ਬੋਤਲੇ ਲੈ ਜੀ ਠੇਕੇ ਚੋਂ।
ਐਂ ਦਾ ਕੋਈ ਨਹੀਂ ਰੋਟੀ
ਇਹਦੀ ਬੁੱਕਲ ਜਾ ਚੀਜ਼ ਉਹ।
ਹਾਂ।
ਕੀ ਟਾਲੀ ਆਉਂਦੀ ਆ ਮੈਂ
ਇਹ ਪੱਟ ਦੂਗੀ ਉਹਨੂੰ। ਕਹਿੰਦੀ ਸੁੱਕਦੇ ਆ ਐਕਸੀਡੈਂਟ ਵਾਲਾ ਪਰਾ ਕਰ ਦੂ ਤੇਰੇ ਤੋਂ ਹੋਏ।
ਠੀਕ ਹੈ
ਠੀਕ ਹੈ?
ਉਹਦੇ ਕਰਕੇ ਚੱਕਰ ਪੈਂਦਾ ਸਿਰ 'ਚ।
ਹਾਂ।
ਠੀਕ ਹੈ।
ਦੇ ਦੇ ਬਣ ਜਾਣਿਆ ਬੰਗਾ ਕਾਲਕਾਂ ਦੇ ਪਾਉਣੀਆਂ ਦੇ ਜਾਵੇ ਬਣ ਜਾਣਿਆ ਬੰਗਾ ਕਾਲਕਾਂ ਦੇ ਪਾਉਣੀਆਂ ਕਾਲਕਾਂ ਦੇ ਪਾਉਣੀਆਂ ਪਟਿਆਲਿਓਂ ਲੈ ਕੇ ਆਉਣੀਆਂ ਦੇ ਜਾਵੇ ਬਣ ਜਾਣਿਆ ਬੰਗਾ ਕਾਲਕਾਂ ਦੇ ਪਾਉਣੀਆਂ ਦੇ ਦੇਵੇ ਬਣ ਜਾਣਿਆ ਬੰਗਾ ਕਾਲੀ ਮਾਈ ਦੇ ਪਾਉਣੀਆਂ।
ਤਾਂ ਹੁਣ ਕਿਵੇਂ ਆ ਹੁਣ?
ਫਰਕ ਹੈ ਇੱਥੋਂ ਵਾਲੀ ਹੁੰਦੀ ਹੈ। ਉਹ ਜ਼ਿਆਦਾ ਨਹੀਂ ਐ ਐ ਨਹੀਂ ਹੁੰਦੀ ਹਾਂ
ਆਏਂ ਦੇਖ ਲਓ ਘੁਮਾ ਕੇ ਐਂ ਘੁਮਾ ਕੇ ਦੇਖ।
ਲਾ ਦੇ ਕੋ ਮਨੋੜਿਆ ਕਰਦੇ ਕਿਰਪਾ।
ਥੋੜਾ ਇੱਥੇ ਵਜਨ ਤਾਂ ਪਤਾ ਕੀ ਵੱਜਦਾ ਉਦੋਂ ਤਾਂ ਘੱਟ ਇੱਥੋਂ ਘਟ ਜਾਂਦੀ ਹੈ।
ਘਟ ਗਈ? ਹੋਰ ਵੀ ਘਟ ਜੂ ਪੁੱਤ ਓਏ।
ਮਾਰ ਦੇ ਕਾਂਵਲਾ ਹੋਰ ਬਾਬਾ।
ਐ ਆ ਘਟ ਆਏ ਵੇਲੇ ਵਜਨ ਤਾਂ ਸਾਡੀ ਚੱਕਦੀ ਨਹੀਂ
ਹੁਣ ਤਾਂ ਤੁਹਾਡੇ ਜਾਂਦੇ ਆਪ ਕਿਹੜਾ ਉਹ ਕਰ ਦੋ ਤੰਦਰੁਸਤ ਸਾਨੂੰ ਹਜੇ ਪੱਤੇ ਵੇ ਹੋਣ
ਸਾਰੀ ਸੰਗਤ ਆਖੋ ਬਾਬਾ। ਬਿਨਾਂ ਜੋਗ ਦੇ ਜੱਟੀ ਦੇ ਥੱਲੇ ਵੱਜੀਆਂ ਸੰਗ ਕਾਲੀ ਦੇ ਮਸਾਣੀ ਤੇਰੇ ਗੱਜੀਆਂ। ਬਿਨਾਂ ਜੋਗ ਦੇ ਜੱਟੀ ਦੇ ਥੱਲੇ ਵੱਜੀਆਂ ਸੰਗ ਕਾਲੀ ਦੇ ਮਸਾਣੀ ਤੇਰੇ ਗੱਜੀਆਂ।
ਹਾਂ ਸ਼ੇਰਾ ਕਦੇ ਚ ਰਸਤੇ ਦੇ ਵਿੱਚ ਢਾਲੇ ਚ ਪੈਰ ਵੀ ਵੱਜ ਗਿਆ ਸੀ।
ਵੱਜ ਗਿਆ ਹੁਣ ਬਾਬਾ ਕੋਈ ਯਾਦ ਤਾਂ ਹੈ ਨਹੀਂ ਕਿਤੇ ਤੁਰਦੇ ਹੀ ਰਹਿਣੇ ਖੇਤਾਂ ਬੰਨੇ ਤੇ।
ਹੈਂ? ਢਾਲਾ ਪਿਆ ਸੀ।
ਹੂੰ ਵੱਜ ਗਿਆ ਹੁਣ ਬਾਬਾ ਕੋਈ ਯਾਦ ਨਹੀਂ ਹੈਗਾ।
ਲੰਘ ਗਿਆ।
ਹਾਂ।
ਭਾਲ ਕੇ ਲਿਆ ਬਾਬਾ ਢਾਲਾ ਹੀ ਨਹੀਂ ਖੜਦਾ।
ਕਿਉਂ ਆਥਣ ਨੂੰ ਉੱਠ ਕੇ ਜਾਂਦੇ ਆ?
ਮੇਰੇ ਪਤਾ ਤਾਂ
ਆਥਣ ਨੂੰ ਉੱਠ ਕੇ ਜਾਂਦੇ ਆ।